ਅਸੀਂ ਪਲਾਂਘਾਂ ਇਸ ਰਸਤੇ ਤੇ ਨਾਲ ਮਿਹਨਤਾਂ ਪੁੱਟੀਆਂ, ਸਦਾ ਸਿਰਜਣਾ ਚੱਲਦੀ ਰੱਖਣੀ ਭਾਵੇਂ ਹੋਵਣ ਛੁੱਟੀਆਂ। ਸੋ ਬਹੁਤ ਹੀ ਪਿਆਰੇ ਬੱਚਿਓ, ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਸਾਰੇ ਠੀਕ ਹੋਵੋਗੇ ਅਤੇ ਛੁੱਟੀਆਂ ਦੇ ਵਿੱਚ ਅੰਦਰ ਬੈਠ ਕੇ ਆਪਣਾ ਛੁੱਟੀਆਂ ਦਾ ਕੰਮ ਮੇਰੀ ਵੀਡੀਓ ਨੂੰ ਇਸ ਨੂੰ ਉਡੀਕ ਕੇ ਕਰਨ ਦੀ ਤਾਂਘਣਾ ਵਿੱਚ ਹੋਵੋਗੇ। ਸੋ ਚੱਲਦੇ ਹਾਂ ਬੱਚਿਓ, ਵਰਕਸ਼ੀਟ ਇੱਕ ਜਮਾਤ ਚੌਥੀ ਦੀ, ਜੋ ਆਪਾਂ ਨੂੰ ਛੁੱਟੀਆਂ ਦੇ ਕੰਮ ਦੀ ਆਈ ਹੋਈ ਸੀ। ਇਹ ਬੱਚਿਓ ਸਾਰਾ ਕੰਮ ਆ ਜਿਹੜਾ ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਹੀ ਹੈ। ਆਪਾਂ ਸ਼ੁਰੂ ਕਰਦੇ ਹਾਂ ਬੱਚਿਓ। ਆਪਣੀ ਮਿਸ਼ਨ ਸਮਰੱਥ ਪੰਜਾਬੀ ਅਭਿਆਸ ਪੁਸਤਕ ਦੇ ਪੰਨਾ ਨੰਬਰ ਸੰਤਾਲੀ ਤੇ ਦਰਜ ਕਹਾਣੀ ਕੀੜੀਆਂ ਦਾ ਭੌਣ ਨੂੰ ਪੜ੍ਹੋ ਅਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਬੱਚਿਓ, ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਕੀੜੀਆਂ ਦੇ ਭੌਣ ਵਾਲਾ ਪਾਠ ਪੜ੍ਹਿਆ ਸੀ। ਉਹ ਮੈਂ ਪਾਠ ਤੁਹਾਨੂੰ ਇਸ ਕਰਕੇ ਪਹਿਲਾਂ ਪੜ੍ਹਾਇਆ ਸੀ ਤਾਂ ਕਿ ਤੁਸੀਂ ਪਾਠ ਨੂੰ ਚੰਗੀ ਤਰ੍ਹਾਂ ਪਹਿਲਾਂ ਪੜ੍ਹ ਲਓ, ਤਾਂ ਕਿ ਇਹ ਪ੍ਰਸ਼ਨਾਂ ਦੇ ਉੱਤਰ ਜਿਹੜੇ ਉਹ ਦੇ ਸਕੋ। ਹੁਣ ਚੱਲਦੇ ਹਾਂ ਬੱਚਿਓ ਆਪਾਂ ਪ੍ਰਸ਼ਨ ਇੱਕ ਤੇ। ਕਹਾਣੀ ਦੇ ਚਿੱਤਰ ਵਿੱਚ ਕੀ ਦਿਖਾਈ ਦੇ ਰਿਹਾ ਹੈ? ਮੈਂ ਤੁਹਾਨੂੰ ਪ੍ਰਸ਼ਨ ਦੱਸੂਗੀ, ਲਿਖੂੰਗੀ ਨਹੀਂ ਬੱਚਿਓ, ਕਿਉਂਕਿ ਜਗ੍ਹਾ ਘੱਟ ਸੀ। ਮੈਂ ਬੋਲ ਕੇ ਦੱਸੂ ਆਰਾਮ ਦੇ ਨਾਲ, ਚਾਹੇ ਵੀਡੀਓ ਆਪਣੀ ਲੰਬੀ ਹੋ ਜੇ, ਪਰ ਮੈਂ ਤੁਹਾਨੂੰ ਕੰਮ ਆ ਜਿਹੜਾ ਇਹ ਬਹੁਤ ਵਧੀਆ ਢੰਗ ਦੇ ਨਾਲ ਕਰਵਾਉਂਗੀ। ਕੀੜੀਆਂ ਪ੍ਰਸ਼ਨ ਮੈਂ ਪੜ੍ਹ ਚੁੱਕੀ। ਕਹਾਣੀ ਦੇ ਚਿੱਤਰ ਵਿੱਚ ਕੀ ਕੀ ਦਿਖਾਈ ਦੇ ਰਿਹਾ? ਪਹਿਲਾਂ ਦੇਖੋ ਕੀੜੀਆਂ, ਫਿਰ ਕੀੜੀਆਂ ਦਾ ਭੌਣ, ਦਰਖਤ, ਗੁਰਦੁਆਰਾ, ਮੱਖੀ, ਉੱਲੂ, ਲੱਕੜੀ ਦਾ ਗੱਠਾ ਅਤੇ ਚਿੜੀ। ਇਹ ਪਹਿਲਾ ਪ੍ਰਸ਼ਨ ਸੀਗਾ। ਦੂਜਾ ਪ੍ਰਸ਼ਨ ਹੈਗਾ, ਕੀੜੀਆਂ ਦੇ ਜਲਦੀ ਭੌਣ ਬਣਾਉਣ ਵਿੱਚ ਸਫਲਤਾ ਦਾ ਕੀ ਕਾਰਨ ਸੀ? ਉਹਨਾਂ ਦੇ ਸਫਲਤਾ ਦਾ ਕਾਰਨ ਸੀ ਬੱਚਿਓ, ਨੁਕਤਾਚੀਨੀ ਦੀ ਪਰਵਾਹ ਕੀਤੇ ਬਿਨਾਂ ਟੀਚੇ ਦੀ ਪ੍ਰਾਪਤੀ ਲਈ ਸਖਤ ਮਿਹਨਤ ਕਰਨਾ। ਤੀਜਾ ਪ੍ਰਸ਼ਨ, ਭੌਣ ਕੀੜੀਆਂ ਦੇ ਆਕਾਰ ਤੋਂ ਕਿੰਨੇ ਗੁਣਾ ਗੁਣਾ ਵੱਡਾ ਸੀ? ਸੌ ਗੁਣਾ। ਚਿੜੀ ਨੇ ਕੀ ਕਹਿ ਕੇ ਕੀੜੀਆਂ ਦਾ ਮਜ਼ਾਕ ਉਡਾਇਆ ਸੀ? ਇਹ ਵੀ ਆਪਾਂ ਨੂੰ ਪਾਠ ਦੇ ਵਿੱਚ ਹੀ ਆਇਆ। ਚਿੜੀ ਨੇ ਇਹ ਕਹਿ ਕੇ ਕੀੜੀਆਂ ਦਾ ਮਜ਼ਾਕ ਉਡਾਇਆ ਕਿ ਤੁਸੀਂ ਐਡਾ ਵੱਡਾ ਭੌਣ ਕਿਵੇਂ ਬਣਾ ਲਓਗੀਆਂ, ਕਹਿੰਦੇ ਸਾਨੂੰ ਸੌ ਸਾਲ ਲੱਗ ਜਾਣਗੇ। ਪਰ ਕੀੜੀਆਂ ਨੇ ਉਹਦੀ ਮਿਹਨਤ, ਆਪਣੀ ਮਿਹਨਤ ਜਾਰੀ ਰੱਖੀ ਅਤੇ ਉਹਦੇ ਮਜ਼ਾਕ ਦੀ ਪਰਵਾਹ ਨਾ ਕੀਤੀ ਅਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਵੱਡਾ ਭੌਣ ਬਣਾ ਕੇ ਤਿਆਰ ਕਰਤਾ। ਰਾਣੀ ਕੀੜੀ ਨੇ ਕੀ ਕਹਿ ਕੇ ਕੀੜੀਆਂ ਦੀ ਮਿਹਨਤ ਨੂੰ ਕੀ ਕਹਿ ਕੇ ਸਲਾਹਿਆ? ਰਾਣੀ ਕੀੜੀ ਨੇ ਸਾਰਿਆਂ ਦੀ ਮਿਹਨਤ ਨੂੰ ਇਹ ਕਹਿ ਕੇ ਸਲਾਹਿਆ ਕਿ ਉਹਨਾਂ ਨੇ ਸ਼ਾਨਦਾਰ ਭੌਣ ਤਿਆਰ ਕੀਤਾ ਹੈ। ਤਾਂ ਇਹ ਵੀ ਉਹਨੇ ਇਸ ਲਾਈਨ ਕਹੀ ਸੀ, ਹਰ ਵੱਡੇ ਕੰਮ ਦੀ ਸ਼ੁਰੂਆਤ ਇੱਕ ਛੋਟੇ ਕੰਮ ਨਾਲ ਹੀ ਹੁੰਦੀ ਹੈ। ਇਹ ਵੀ ਆਪਾਂ ਜਾਣਦੇ ਹਾਂ ਬੱਚਿਓ। ਅੱਗੇ ਆ ਗਿਆ ਮਾਈਂਡ ਮੈਪਿੰਗ, ਸਿਰਜਣਾਤਮਕ ਪੱਖ। ਇਹਦੇ ਵਿੱਚ ਬੱਚਿਓ ਸੱਤ ਮਤਲਬ ਕਿ ਡੱਬੇ ਦਿੱਤੇ ਹੋਏ ਆ। ਤੁਸੀਂ ਆਪਦੇ ਹਿਸਾਬ ਨਾਲ, ਆਪਦੇ ਦਿਮਾਗ ਦੇ ਨਾਲ ਸ਼ਬਦ ਲਿਖਣੇ ਆ। ਵਿਚਕਾਰ ਲਿਖਿਆ ਹੋਇਆ ਰੁੱਖ। ਤੁਸੀਂ ਇਹ ਦੇਖਾਂਗੇ ਵੀ ਤੁਸੀਂ ਆਪਦੇ ਹਿਸਾਬ ਨਾਲ ਕਿਵੇਂ ਲਿਖਦੇ ਹੋ, ਕਿਉਂਕਿ ਇਹ ਮੈਂ ਇਸ ਕਰਕੇ ਕਿਹਾ ਕਿਉਂਕਿ ਤੁਸੀਂ ਅੱਗੇ ਇਹਨਾਂ ਦੇ ਵਾਕ ਬਣਾਉਣੇ।
ਅਗਲਾ ਹੈਗਾ ਬੱਚਿਓ ਮਾਈਂਡ ਮੈਪਿੰਗ ਫੇਰ ਆ। ਇਹਦੇ ਵੀ ਵਿੱਚ ਦੇਖੋ, ਮੈਂ ਤਾਂ ਸ਼ਬਦ ਲਿਖੇ ਸੀਗੇ ਦਰਖਤ। ਪਹਿਲਾਂ ਹੁਣ ਮੈਂ ਇਹੀ ਬਣਾਉਂਗੀ, ਦਰਖਤ ਦੀ ਟਹਿਣੀ ਉੱਪਰ ਦੋ ਉੱਲੂ ਬੈਠੇ ਹਨ। ਦੂਸਰਾ ਬਣਾਇਆ ਮੈਂ, ਦਰਖਤ ਦੇ ਤਣੇ ਕੋਲ ਇੱਕ ਗੁਲਾਬੀ ਫੁੱਲ ਦਿਖਾਈ ਰਿਹਾ ਹੈ, ਜਿਹੜੇ ਮਤਲਬ ਕਿ ਮੈਂ ਲਿਖੇ ਸੀ ਉੱਧਰ। ਤੇ ਅਗਲਾ ਤੀਜਾ ਹੈਗਾ, ਮੈਂ ਆਪਦੇ ਸ਼ਬਦ ਬੋਲ ਰਹੀ ਹਾਂ, ਤੁਸੀਂ ਆਪਦੀ ਮਰਜ਼ੀ ਦੇ ਨਾਲ ਵੀ ਲਿਖ ਰਹੇ ਹੋ, ਲਿਖ ਸਕਦੇ ਹੋ। ਭੌਣ ਦੇ ਖੱਬੇ ਪਾਸੇ ਦੋ ਖੁੰਬਾਂ ਹਨ। ਜੋ ਜੋ ਮੈਨੂੰ ਮਾਈਂਡ ਮੈਪਿੰਗ ਦੇ ਵਿੱਚ ਮੇਰੇ ਆਇਆ ਮਾਈਂਡ ਦੇ ਵਿੱਚ, ਮੈਂ ਉਹ ਲਿਖਤੇ। ਦਰਖਤ ਦੇ ਹੇਠਾਂ ਕੀੜੀਆਂ ਦਾ ਵੱਡਾ ਭੌਣ ਹੈ। ਪੰਜਵਾਂ ਹੈਗਾ, ਭੌਣ ਦੇ ਸੱਜੇ ਪਾਸੇ ਇੱਕ ਚਿੜੀ ਲੱਕੜ ਦੇ ਖੁੰਡ ਉੱਪਰ ਬੈਠੀ ਹੈ। ਨੰਬਰ ਛੇ ਤੇ ਹੈਗਾ, ਸੱਜੇ ਪਾਸੇ ਦੂਰ ਇੱਕ ਗੁਰਦੁਆਰਾ ਵੀ ਦਿਖਾਈ ਦੇ ਰਿਹਾ ਹੈ। ਇਹ ਸਾਰਾ ਕੁਝ ਤਸਵੀਰ ਦੇ ਵਿੱਚ ਸੀਗਾ ਬੱਚਿਓ। ਅਗਲੀ ਤਸਵੀਰ ਹੈਗੀ ਆ, ਇਸ ਤਸਵੀਰ ਵਿੱਚ ਰੰਗ ਭਰੋ। ਇਸ ਤਸਵੀਰ ਨੂੰ ਦੇਖ ਕੇ ਤੁਹਾਡੇ ਦਿਮਾਗ ਵਿੱਚ ਜਿਹੜੇ ਸ਼ਬਦ ਆਉਂਦੇ ਹਨ, ਉਹਨਾਂ ਨੂੰ ਲਿਖੋ ਅਤੇ ਵਾਕ ਬਣਾਓ। ਤਾਂ ਇਸ ਦੇ ਵਿੱਚ ਬੱਚੇ ਜੋ ਮੈਂ ਸ਼ਬਦ ਬਣਾਏ ਨੇ, ਲੜਕਾ ਦਿਖਾਈ ਦੇ ਰਿਹਾ ਸੀ ਮੈਨੂੰ, ਫੁਹਾਰਾ, ਫੁੱਲ, ਦਰਖਤ, ਚਿੜੀ ਅਤੇ ਘਾਹ। ਤਾਂ ਅੱਗੇ ਬੱਚਿਓ ਆਪਾਂ ਇਸ ਦੇ ਵਾਕ ਵੀ ਬਣਾਉਣੇ ਆ, ਜਿਵੇਂ ਬਾਗ ਵਿੱਚ ਇੱਕ ਲੜਕਾ ਹੈ, ਲੜਕਾ ਖੜਾ ਹੈ, ਹੈ ਨਾ। ਅੱਗੇ ਦੂਸਰਾ ਵਾਕ ਬਣਾਵਾਂਗੇ ਫੁਹਾਰੇ ਦਾ, ਲੜਕੇ ਦੇ ਹੱਥ ਵਿੱਚ ਇੱਕ ਫੁਹਾਰਾ ਹੈ। ਅੱਗੇ ਮੇਰਾ ਫੁੱਲ ਲਿਖਿਆ ਹੋਇਆ, ਬਾਗ ਵਿੱਚ ਬਹੁਤ ਸਾਰੇ ਫੁੱਲ ਹਨ। ਅਗਲਾ ਸ਼ਬਦ ਹੈਗਾ ਸੀ ਮੇਰਾ ਦਰਖਤ, ਇੱਥੇ ਬਹੁਤ ਸਾਰੇ ਦਰਖਤ ਵੀ ਹਨ। ਅਗਲਾ ਸ਼ਬਦ ਹੈਗਾ ਮੇਰਾ ਚਿੜੀ, ਚਿੜੀ ਉੱਡ ਰਹੀ ਹੈ। ਘਾਹ, ਬਾਗ ਵਿੱਚ ਘਾਹ ਵੀ ਉੱਗਿਆ ਹੋਇਆ ਹੈ। ਅਗਲਾ ਹੈਗਾ ਬੱਚਾ ਸੱਸਾ, ਹੇਠ ਦਿੱਤੇ ਹੋਏ ਸ਼ਬਦਾਂ ਨੂੰ ਵਰਤਦੇ ਹੋਏ ਇੱਕ ਪੈਰਾ, ਨਿੱਕੀ ਕਹਾਣੀ ਤਿਆਰ ਕਰੋ। ਪੈਰਾ ਜਾਂ ਨਿੱਕੀ ਕਹਾਣੀ, ਆਪਾਂ ਇਸ ਤੋਂ ਕਹਾਣੀ ਤਿਆਰ ਕਰ ਸਕਦੇ ਹਾਂ ਬੱਚਿਓ। ਦੇਖੋ, ਜਿਵੇਂ ਬੱਚੇ ਮੈਦਾਨ ਵਿੱਚ ਖੇਡ ਰਹੇ ਹਨ, ਹਨਾ, ਖੇਡ ਕੇ ਬਹੁਤ ਜ਼ਿਆਦਾ ਖੁਸ਼ ਹੋਏ। ਖੇਡਦੇ ਖੇਡਦਿਆਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ, ਕਿਉਂਕਿ ਬਹੁਤ ਜ਼ਿਆਦਾ ਧੁੱਪ ਸੀ, ਹਨਾ। ਤੇ ਜਦੋਂ ਧੁੱਪ ਸੀ ਤਾਂ ਉਹਨਾਂ ਨੂੰ ਜਦੋਂ ਪਿਆਸ ਲੱਗੀ ਤਾਂ ਬਾਅਦ ਵਿੱਚ ਉਹਨਾਂ ਨੇ ਕੀ ਪੀਤਾ? ਸ਼ਰਬਤ। ਅੱਗੇ ਚੱਲਦੇ ਹਾਂ ਬੱਚੇ ਆਪਾਂ ਹਾਹੇ ਪ੍ਰਸ਼ਨ ਤੇ ਵਿਰੋਧੀ ਸ਼ਬਦਾਂ ਤੇ। ਪਹਿਲਾ ਸ਼ਬਦ ਹੈਗਾ ਆਪਣਾ ਅੰਦਰ, ਉਹਦਾ ਆ ਜਾਊਗਾ ਬਾਹਰ। ਫਿਰ ਅਮੀਰ, ਇਹਦਾ ਆ ਜਾਊਗਾ ਗਰੀਬ। ਦਿਨ ਦਾ ਆ ਜਾਊਗਾ ਰਾਤ, ਗਲਤ ਦਾ ਆ ਜਾਊਗਾ ਠੀਕ। ਗੁੱਸਾ, ਪਿਆਰ, ਨੁਕਸਾਨ, ਫਾਇਦਾ। ਕੱਲ੍ਹ, ਅੱਜ, ਫੜਨਾ, ਛੱਡਣਾ। ਅੱਗੇ ਆ ਗਿਆ ਬੱਚੇ ਕੱਕਾ ਪ੍ਰਸ਼ਨ, ਵਾਕ ਬਣਾਓ। ਜਿਵੇਂ ਪਹਿਲਾ ਹੈਗਾ ਧਰਤੀ, ਜੀਵਨ ਸਿਰਫ ਧਰਤੀ ਤੇ ਹੀ ਸੰਭਵ ਹੈ। ਦੂਸਰਾ ਹੈਗਾ ਤਿਤਲੀ, ਤਿਤਲੀ ਫੁੱਲਾਂ ਉੱਪਰ ਮੰਡਰਾ ਰਹੀ ਹੈ। ਤੀਸਰਾ ਹੈਗਾ ਫੁੱਲ, ਬਸੰਤ ਰੁੱਤ ਵਿੱਚ ਰੰਗ ਬਰੰਗੇ ਫੁੱਲ ਖਿੜਦੇ ਹਨ। ਅਗਲਾ ਆ ਗਿਆ ਬੱਚਿਓ, ਨਦੀ। ਗੰਗਾ ਭਾਰਤ ਦੀ ਸਭ ਤੋਂ ਵੱਡੀ ਨਦੀ ਹੈ। ਅਗਲਾ ਖੱਖਾ ਆ ਗਿਆ, ਪਾਣੀ ਬਚਾਓ ਵਿਸ਼ੇ ਉੱਤੇ ਕੋਈ ਚਿੱਤਰ ਬਣਾਓ। ਪਾਣੀ ਬਚਾਉਣਾ ਬੱਚੇ, ਤੁਸੀਂ ਮੰਨ ਲਓ ਟੂਟੀਆਂ ਕੋਈ ਚੱਲਦੀਆਂ ਨੇ, ਉਸ ਨੂੰ ਇੱਕ ਟੂਟੀ ਤੁਸੀਂ ਚੱਲਦੀ ਦਿਖਾ ਦਿਓ, ਦੂਜੀ ਤੁਸੀਂ ਬੰਦ ਦਿਖਾ ਦਿਓ, ਹੈ ਨਾ, ਆਪਦੇ ਮਰਜ਼ੀ ਦੇ ਨਾਲ। ਜੇ ਜੇਕਰ ਤੁਸੀਂ ਨਹਾਉਂਦੇ ਸਮੇਂ ਬਾਲਟੀ ਭਰਦੇ ਹੋ, ਸੌਰੀ, ਫੁਹਾਰੇ 'ਤੇ ਨਹਾਉਂਦੇ ਹੋ, ਉਹ ਵੀ ਤੁਸੀਂ ਬਾਲਟੀ ਭਰੀ ਹੋਈ ਦਿਖਾ ਸਕਦੇ ਹੋ। ਅੱਗੇ ਆ ਗਿਆ ਬੱਚਿਓ, ਸੁੰਦਰ ਲਿਖਾਈ। ਸੁੰਦਰ ਲਿਖਾਈ ਹੈ ਜਿਹੜੀ ਬੱਚਿਓ, ਜਿਹੜੀ ਜਿਵੇਂ ਆਪਾਂ ਨੂੰ ਦਿੱਤੀ ਹੋਈ ਹੈ, ਤੁਸੀਂ ਇਸੇ ਤਰ੍ਹਾਂ ਹੀ ਇਸ ਨੂੰ ਵੇਖ ਕੇ ਲਿਖਣਾ। ਜਿਵੇਂ ਦਿਨ, ਪਿੱਠ, ਗਿਣ, ਟਿੱਕਾ, ਸਿਰਕਾ, ਗਲਾਸ, ਕਿਸਾਨ, ਨਹਿਰ। ਤੁਸੀਂ ਇਸ ਨੂੰ ਇਸੇ ਤਰ੍ਹਾਂ ਜਿਵੇਂ ਆਪਾਂ ਨੂੰ ਲਿਖਿਆ ਹੋਇਆ, ਇਸੇ ਤਰ੍ਹਾਂ ਬੱਚਿਓ ਲਿਖਣਾ ਗਾ। ਅੱਗੇ ਵੀ ਇਹ ਇਸੇ ਤਰ੍ਹਾਂ ਦਾ ਪੇਜ ਆ, ਪਿੰਡ ਤੋਂ ਲੈ ਕੇ। ਅਗਲਾ ਹੈਗਾ ਬੱਚਿਓ, ਪੂਰੀ ਲਾਈਨ ਦਿੱਤੀ ਹੋਈ ਆਪਾਂ ਨੂੰ, ਜਿਵੇਂ ਪਿਤਾ ਜੀ ਸਾਨੂੰ ਝੀਲ ਉੱਤੇ ਸੈਰ ਕਰਾਉਣ ਲੈ ਕੇ ਗਏ। ਮਾਂ ਜੀ ਅਤੇ ਸੋਨੂੰ ਵੀ ਸਾਡੇ ਨਾਲ ਸਨ। ਅਸੀਂ ਸਾਰਿਆਂ ਨੇ ਉੱਥੇ ਕਿਸ਼ਤੀ ਵਿੱਚ ਸੈਰ ਕੀਤੀ। ਸੈਰ ਕਰਕੇ ਸਾਨੂੰ ਬਹੁਤ ਆਨੰਦ ਆਇਆ। ਅਤੇ ਅੱਗੇ ਹੈਗਾ, ਹੋਰ ਵੀ ਬਹੁਤ ਸਾਰੇ ਲੋਕ ਕਿਸ਼ਤੀਆਂ ਵਿੱਚ ਝੂਟੇ ਲੈ ਰਹੇ ਸਨ। ਇਹ ਸਾਰਾ ਨਜ਼ਾਰਾ ਵੇਖਣ ਵਾਲਾ ਸੀ। ਮੇਰੇ ਲਈ ਇਹ ਯਾਦਗਾਰੀ ਦਿਨ ਸੀ। ਪਿਤਾ ਜੀ ਅੰਬ ਦਾ ਬੂਟਾ ਲੈ ਕੇ ਆਏ। ਮੈਂ ਆਪਣੇ ਮੈਂ ਅਤੇ ਮੇਰੀ ਛੋਟੀ ਭੈਣ ਸੋਨੀ ਨੇ ਬੂਟਾ ਵਿਹੜੇ ਵਿੱਚ ਲਗਾ ਦਿੱਤਾ। ਅਸੀਂ ਇਸ ਨੂੰ ਹਰ ਰੋਜ਼ ਪਾਣੀ ਦਿੰਦੇ। ਫਿਰ ਇਹ ਵੱਡਾ ਹੋ ਗਿਆ। ਹੁਣ ਇਸ ਨੂੰ ਮਿੱਠੇ ਅੰਬ ਲੱਗਦੇ ਹਨ। ਇਹ ਵੀ ਤੁਸੀਂ ਇਸੇ ਤਰ੍ਹਾਂ ਹੀ ਲਿਖਣਾ ਬੱਚਿਓ। ਜਦੋਂ ਮਿੱਠੇ ਅੰਬ ਲੱਗ ਫਿਰ ਸਾਡੇ ਘਰ ਇੱਕ ਮੱਝ ਹੈ, ਉਸ ਦੇ ਇੱਕ ਕੱਟੀ ਹੈ। ਉਹ ਬਹੁਤ ਸੋਹਣੀ ਹੈ। ਦੁੱਧ ਪੀਣ ਤੋਂ ਬਾਅਦ ਉਹ ਦੌੜਦੀ ਹੈ, ਕਿਉਂਕਿ ਦੁੱਧ ਹਾਜ਼ਮ ਕਰਨਾ ਹੁੰਦਾ ਨਾ। ਮਾਂ ਕਹਿੰਦੀ ਹੈ, ਇਹ ਵੱਡੀ ਹੋ ਕੇ ਮੱਝ ਬਣੇਗੀ, ਉਹ ਵੀ ਦੁੱਧ ਦੇਵੇਗੀ, ਅਸੀਂ ਦੁੱਧ ਪੀ ਕੇ ਤਕੜੇ ਹੋ ਜਾਵਾਂਗੇ। ਹੁਣ ਸਾਨੂੰ ਉਸ ਦੇ ਵੱਡੇ ਹੋਣ ਦੀ ਉਡੀਕ ਹੈ। ਇਹ ਸੀ ਬੱਚਿਓ ਜਮਾਤ ਚੌਥੀ ਦੀ ਵਰਕਸ਼ੀਟ ਇੱਕ, ਛੁੱਟੀਆਂ ਦਾ ਕੰਮ। ਉਮੀਦ ਕਰਦੀ ਹਾਂ ਬੱਚਿਓ, ਤੁਹਾਨੂੰ ਇਹ ਸ਼ੀਟ ਛੁੱਟੀਆਂ ਦੇ ਕੰਮ ਕਰਨ ਵਿੱਚ ਬਹੁਤ ਸਹਾਇਕ ਹੋਵੇਗੀ ਅਤੇ ਤੁਸੀਂ ਅੱਗੇ ਵੀ ਆਪਣੇ ਦੋਸਤਾਂ ਤੱਕ ਜ਼ਰੂਰ ਭੇਜੋਗੇ। ਜੇਕਰ ਬੱਚੇ ਤੁਹਾਨੂੰ ਕੁਛ ਵੀ ਨਾ ਪਤਾ, ਜਿਵੇਂ ਮਾਈਂਡ ਮੈਪ ਦੱਸਿਆ ਮੈਂ, ਉਸ ਦੀ ਟੈਨਸ਼ਨ ਨਹੀਂ ਲੈਣੀ ਬੱਚੇ। ਜੋ ਤੁਹਾਡੇ ਦਿਮਾਗ ਦੇ ਵਿੱਚ ਉਸ ਦੇ ਮੁਤਾਬਕ ਸ਼ਬਦ ਆਉਂਦੇ ਨੇ, ਤੁਸੀਂ ਉਸੇ ਤਰ੍ਹਾਂ ਬਣਾ ਕੇ ਉਸ ਦੇ ਅੱਗੇ ਵਾਕ ਬਣਾਉਣੇ ਨੇ। ਮਿਲਦੇ ਹਾਂ ਬੱਚੇ ਜਲਦੀ ਹੀ ਫਿਰ ਆਪਾਂ ਵਰਕਸ਼ੀਟ ਦੋ ਜਮਾਤ ਚੌਥੀ ਦੇ ਨਾਲ। ਬਾਏ ਬਾਏ ਬੇਟਾ।